ਚੈਨਲ ਨਾਲ ਜੁੜੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲਬਾਤ ਕਰਾਂਗੇ ਇੱਕ ਕਿਤਾਬ ਦੇ ਬਾਰੇ ਜਿਸ ਦਾ ਨਾਮ ਹੈ ਬੇਬੀਲੋਨ ਦਾ ਸਭ ਤੋਂ ਅਮੀਰ ਆਦਮੀ। ਇਸ ਕਿਤਾਬ ਦੀਆਂ ਹੁਣ ਤੱਕ ਵੀਹ ਲੱਖ ਤੋਂ ਵੀ ਜ਼ਿਆਦਾ ਕਾਪੀਆਂ ਵਿਕ ਚੁੱਕੀਆਂ ਹਨ। ਆਪਾਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਵਿੱਚ ਅਜਿਹਾ ਕੀ ਲਿਖਿਆ ਗਿਆ ਹੈ ਕਿ ਲੋਕ ਇਸ ਨੂੰ ਇੰਨਾ ਜ਼ਿਆਦਾ ਪਸੰਦ ਕਰ ਰਹੇ ਹਨ। ਇਸ ਕਿਤਾਬ ਦੇ ਵਿੱਚ ਸ਼ੁਰੂਆਤ ਦੇ ਵਿੱਚ ਹੀ ਦੱਸਿਆ ਗਿਆ ਕਿ ਆਪਣੇ ਸਾਹਮਣੇ ਆਪਣਾ ਜਿਹੜਾ ਭਵਿੱਖ ਆ ਉਹ ਇੱਕ ਸੜਕ ਦੀ ਤਰ੍ਹਾਂ ਪਸਰਿਆ ਹੋਇਆ ਹੈ, ਜਿਸ ਵਿੱਚੋਂ ਆਪਾਂ ਨੂੰ ਆਪਣੀਆਂ ਉਮੀਦਾਂ ਅਤੇ ਇੱਛਾਵਾਂ ਦਿਖਦੀਆਂ ਹਨ, ਜਿਨ੍ਹਾਂ ਨੂੰ ਆਪਾਂ ਪੂਰਾ ਕਰਨ ਦੇ ਲਈ ਸੋਚਦੇ ਹਾਂ। ਇਸ ਦੇ ਵਿੱਚ ਕੁਝ ਸਿਧਾਂਤ ਹਨ ਕਿ ਆਪਾਂ ਆਪਣੇ ਬਟੂਏ ਨੂੰ ਕਿਸ ਤਰ੍ਹਾਂ ਭਾਰੀ ਕਰਨਾ ਹੈ, ਆਪਣੇ ਨਿਵੇਸ਼ ਨੂੰ ਕਿੱਦਾਂ ਵਧਾਉਣਾ ਹੈ, ਆਪਣੀ ਆਮਦਨ ਦੀ ਸਮਰੱਥਾ ਕਿੱਦਾਂ ਵਧਾਉਣੀ ਹੈ ਅਤੇ ਆਪਣੇ ਜਿਹੜੇ ਰਿਸਕੀ ਨਿਵੇਸ਼ ਹੁੰਦੇ ਆ ਉਹਨਾਂ ਦੀ ਕਿੱਦਾਂ ਸੁਰੱਖਿਆ ਕਰਨੀ ਆ। ਇਸ ਤੋਂ ਬਾਅਦ ਇਸ ਵਿੱਚ ਹੋਰ ਵੀ ਕਾਫੀ ਗੱਲਾਂ ਕੀਤੀਆਂ ਹਨ ਜਿਸ ਬਾਰੇ ਆਪਾਂ ਨੂੰ ਆਪਣੀ ਆਮਦਨ ਨੂੰ ਵਧਾਉਣ ਦੇ ਬਾਰੇ ਦੱਸਿਆ ਗਿਆ ਹੈ। ਇਸ ਵਿੱਚ ਦੱਸਿਆ ਗਿਆ ਹੈ ਕਿ ਜਿਹੜਾ ਧਨ ਆ ਇਹ ਇੱਕ ਬੀਜ ਦੀ ਤਰ੍ਹਾਂ ਹੈ, ਇਸ ਨੂੰ ਜੇਕਰ ਆਪਾਂ ਬੀਜਾਂਗੇ ਤਾਂ ਇਸ ਦਾ ਦਰੱਖਤ ਆਪਾਂ ਨੂੰ ਹੋਰ ਜ਼ਿਆਦਾ ਕਮਾਈ ਕਰਕੇ ਦੇਵੇਗਾ। ਇਸ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਆਪਾਂ ਨੂੰ ਜੋ ਨਿਵੇਸ਼ ਦੇ ਬਾਰੇ ਸਲਾਹ ਲੈਣੀ ਚਾਹੀਦੀ ਆ ਉਹ ਕਿਸੇ ਅਜਿਹੇ ਬੰਦੇ ਤੋਂ ਲੈਣੀ ਚਾਹੀਦੀ ਹੈ ਜਿਸ ਨੂੰ ਨਿਵੇਸ਼ ਦੀ ਜਾਣਕਾਰੀ ਹੋਵੇ। ਜਿਸ ਨੂੰ ਇਸ ਦੀ ਜਾਣਕਾਰੀ ਨਹੀਂ, ਉਸ ਤੋਂ ਆਪਾਂ ਨੂੰ ਇਸ ਦੀ ਸਲਾਹ ਨਹੀਂ ਲੈਣੀ ਚਾਹੀਦੀ। ਇਸ ਤੋਂ ਇਲਾਵਾ ਆਪਾਂ ਇਸ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਕਿਸ ਤਰ੍ਹਾਂ ਤੁਸੀਂ ਆਪਣੀ ਆਮਦਨ ਦਾ ਦਸਵਾਂ ਹਿੱਸਾ ਆਪਣੇ ਕੋਲ ਰੱਖਣਾ ਹੈ। ਆਪਾਂ ਕਦੇ ਵੀ ਆਪਣੇ ਆਪ ਨੂੰ ਪੈਸਾ ਪੇ ਨਹੀਂ ਕਰਦੇ, ਆਪਾਂ ਦੂਸਰਿਆਂ ਨੂੰ ਹੀ ਪੇ ਕਰਦੇ ਹਾਂ। ਇਸ ਆਪਾਂ ਨੂੰ ਖੁਦ ਨੂੰ ਮਹਿਸੂਸ ਹੁੰਦਾ ਹੈ ਕਿ ਆਪਾਂ ਆਪਣੇ ਲਈ ਇਨਵੈਸਟਮੈਂਟ ਕਰਦੇ ਹਾਂ, ਪਰ ਇਹ ਖਰਚਾ ਆਪਾਂ ਕਿਸੇ ਮੋਚੀ ਨੂੰ, ਧੋਬੀ ਨੂੰ ਜਾਂ ਹੋਰ ਖਰਚਿਆਂ ਦੇ ਵਿੱਚ ਹੀ ਚਲਾ ਜਾਂਦਾ। ਐਕਚੁਅਲ 'ਚ ਆਪਣੇ ਕੋਲੇ ਕੁਛ ਵੀ ਨਹੀਂ ਬਚਦਾ ਜਿਸ ਨੂੰ ਆਪਾਂ ਕਹਿ ਸਕੀਏ ਕਿ ਇਹ ਆਪਾਂ ਆਪਣੇ ਆਪ ਦੇ ਲਈ ਇਨਵੈਸਟ ਕੀਤਾ ਹੈ। ਇਸ ਵਿੱਚ ਇੱਕ ਕਹਾਣੀ ਦੇ ਰਾਹੀਂ ਦੱਸਿਆ ਗਿਆ ਹੈ ਕਿ ਰਾਜਾ ਆਪਣੇ ਬੇਟੇ ਨੂੰ ਕੁਝ ਸਿੱਕੇ ਦੇ ਕੇ ਇਹ ਕਹਿੰਦਾ ਹੈ ਕਿ ਤੂੰ ਆਪਣੀ ਬੁੱਧੀ ਦੇ ਨਾਲ ਇਸ ਦਾ ਵਪਾਰ ਕਰ ਅਤੇ ਇਸ ਨੂੰ ਵਧਾ, ਤਾਂ ਜੋ ਮੈਨੂੰ ਪਤਾ ਲੱਗੇ ਕਿ ਤੂੰ ਮੇਰੀ ਰਿਆਸਤ ਨੂੰ ਸਾਂਭਣ ਦੇ ਕਾਬਿਲ ਹੈ। ਰਾਜਾ ਇਹਦਾ ਪੁੱਤਰ ਉਸ ਦੇ ਕਹੇ ਅਨੁਸਾਰ ਕਿਸੇ ਦੇਸ਼ ਦੀ ਯਾਤਰਾ 'ਤੇ ਨਿਕਲ ਜਾਂਦਾ ਹੈ ਅਤੇ ਸ਼ੁਰੂਆਤੀ ਦੌਰ ਦੇ ਵਿੱਚ ਉਹ ਕਈ ਗਲਤ ਫੈਸਲੇ ਲੈਂਦਾ ਹੈ, ਜਿਸ ਕਰਕੇ ਉਸ ਨੂੰ ਨੁਕਸਾਨ ਹੁੰਦਾ ਹੈ। ਉਹਨਾਂ ਸਿਧਾਂਤਾਂ ਦੇ ਆਧਾਰ 'ਤੇ ਆਪਾਂ ਨੂੰ ਦੱਸਿਆ ਗਿਆ ਕਿ ਆਪਾਂ ਨੂੰ ਇਸ ਤਰ੍ਹਾਂ ਆਪਣਾ ਨਿਵੇਸ਼ ਕਦੇ ਵੀ ਖਤਰੇ ਵਿੱਚ ਨਹੀਂ ਪਾਉਣਾ ਚਾਹੀਦਾ। ਆਪਣੇ ਅਨੁਭਵ ਤੋਂ, ਆਪਣੇ ਐਕਸਪੀਰੀਅੰਸ ਤੋਂ ਸਿੱਖ ਕੇ ਰਾਜੇ ਦਾ ਬੇਟਾ ਆਉਣ ਵਾਲੇ ਸਮੇਂ ਵਿੱਚ ਕੁਝ ਚੰਗੇ ਫੈਸਲੇ ਲੈ ਕੇ ਆਪਣਾ ਨਿਵੇਸ਼ ਨੂੰ ਵਧਾ ਲੈਂਦਾ ਹੈ ਅਤੇ ਆਪਣੇ ਰਾਜ ਵਿੱਚ ਵਾਪਸ ਹੁੰਦਾ ਹੈ। ਇਸ ਸਫ਼ਰ ਦੇ ਦੌਰਾਨ ਉਹ ਜਿਨ੍ਹਾਂ ਜਿਨ੍ਹਾਂ ਨਿਯਮਾਂ ਦੀ ਪਾਲਣਾ ਕਰਦਾ ਉਹ ਕਾਫੀ ਮਹੱਤਵਪੂਰਨ ਹਨ, ਜਿਸ ਦੀ ਮਦਦ ਨਾਲ ਆਪਾਂ ਵੀ ਆਪਣੀ ਆਮਦਨ ਨੂੰ ਵਧਾ ਸਕਦੇ ਹਾਂ। ਇਸ ਵਿੱਚ ਦੱਸਿਆ ਗਿਆ ਹੈ ਕਿ ਆਪਾਂ ਘੱਟੋ ਘੱਟ ਆਪਣੀ ਆਮਦਨ ਦਾ ਦਸ ਪਰਸੈਂਟ ਹਿੱਸਾ ਪਾਸੇ ਰੱਖਣਾ, ਜਿਸ ਨੂੰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਧਾ ਸਕਦੇ ਹਾਂ, ਨਿਵੇਸ਼ ਕਰ ਸਕਦੇ ਹਾਂ। ਇਸ ਵਿੱਚ ਇਹ ਵੀ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਆਪਣੇ ਆਪ ਨੂੰ ਕਦੇ ਵੀ ਤੁਸੀਂ ਅਜਿਹੇ ਖਰਚੇ ਨਹੀਂ ਕਰਨੇ ਜਿਹੜੇ ਤੁਹਾਡੀ ਆਮਦਨ ਤੋਂ ਬਾਹਰ ਹੋਣ, ਕਿਉਂਕਿ ਜਿਹੜੇ ਨਜਾਇਜ਼ ਖਰਚੇ ਹੁੰਦੇ ਹਨ ਉਹ ਆਪਣੀ ਆਮਦਨ ਨੂੰ ਖਿੱਚਦੇ ਹਨ। ਆਪਾਂ ਨੂੰ ਇਹ ਦੇਖਣਾ ਪਊਗਾ ਕਿ ਆਪਾਂ ਪੈਸੇ ਤੋਂ ਪੈਸਾ ਕਿੱਦਾਂ ਕਮਾਉਣਾ। ਕਈ ਵਾਰੀ ਆਪਾਂ ਅਜਿਹੇ ਫੈਸਲੇ ਲੈ ਲੈਂਦੇ ਹਾਂ ਜਿਹੜੇ ਆਪਾਂ ਨੂੰ ਲੱਗਦਾ ਕਿ ਇਹ ਆਪਣੀ ਆਮਦਨੀ ਆ, ਪਰ ਉਹ ਆਪਣੇ ਅਸਲ 'ਚ ਖਰਚ ਹੁੰਦੇ ਆ, ਆਪਣੀ ਜ਼ਿੰਮੇਵਾਰੀ ਦੇਣਦਾਰੀ ਹੁੰਦੇ ਆ। ਜਿਸ ਤਰ੍ਹਾਂ ਇੱਕ ਜ਼ਮੀਨ ਦੇ ਵਿੱਚ ਖਾਲੀ ਥਾਂ 'ਤੇ ਘਾਹ ਆਪਣੇ ਆਪ ਉੱਗ ਪੈਂਦਾ, ਉਸੇ ਤਰ੍ਹਾਂ ਆਪਣੀਆਂ ਇੱਛਾਵਾਂ ਵੀ ਆਪਣੇ ਆਪ ਉੱਗ ਪੈਂਦੀਆਂ ਹਨ, ਪਰ ਇਹ ਸਾਰੀਆਂ ਕਦੇ ਵੀ ਪੂਰੀਆਂ ਨਹੀਂ ਹੁੰਦੀਆਂ। ਇਸ ਲਈ ਹਮੇਸ਼ਾ ਚੰਗਾ ਸੋਚੋ ਤਾਂ ਜੋ ਇਹਨਾਂ ਦੇ ਪੂਰੇ ਹੋਣ ਦੀ ਸਮਰੱਥਾ ਵੀ ਵੱਧ ਸਕੇ। ਧੰਨਵਾਦ।